ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਬਣਾਵਾਂਗੇ ਨਾਰੀਅਲ ਦੀ barfi. ਨਾਰੀਅਲ ਦੀ barfi ਬਣਾਉਣ ਦੇ ਲਈ ਨਾ ਤਾਂ ਸਾਨੂੰ ਮਾਵੇ ਦੀ ਲੋੜ ਪਵੇਗੀ, ਨਾ ਹੀ ਅਸੀਂ ਚਾਸ਼ਨੀ ਬਣਾਵਾਂਗੇ ਅਤੇ ਨਾ ਹੀ ਅਸੀਂ ਗੈਸ ਨੂੰ ਜਲਾਵਾਂਗੇ। ਬਿਨਾਂ ਗੈਸ ਨੂੰ ਜਲਾਏ ਹੀ ਅਸੀਂ ਨਾਰੀਅਲ ਦੀ barfi ਬਣਾ ਕੇ ਤਿਆਰ ਕਰਾਂਗੇ, ਉਹ ਵੀ ਬਹੁਤ ਹੀ ਟੇਸਟੀ, ਬਿਲਕੁਲ ਬਾਜ਼ਾਰ ਵਰਗੀ ਨਾਰੀਅਲ ਦੀ barfi ਅਸੀਂ ਬਣਾਵਾਂਗੇ। ਚਲਿਏ ਸ਼ੁਰੂ ਕਰਦੇ ਹਾਂ ਨਾਰੀਅਲ ਦੀ barfi ਬਣਾਉਣਾ। ਇੱਥੇ ਅਸੀਂ ਨਾਰੀਅਲ ਦੀ barfi ਬਣਾਉਣ ਦੇ ਲਈ ਸਾਰਾ ਨਾਪ ਤੋਲ ਇੱਕ ਕੌਲੀ ਦੇ ਨਾਲ ਕੀਤਾ ਹੈ। ਤੁਸੀਂ ਵੀ ਕੋਈ ਕੌਲੀ ਸੈੱਟ ਕਰ ਲੈਣਾ। ਅਸੀਂ ਇੱਕ ਕੌਲੀ ਨਾਰੀਅਲ ਦਾ ਬੂਰਾ ਲਿਆ ਹੈ। ਅੱਧੀ ਕੌਲੀ ਅਸੀਂ ਪੀਸੀ ਹੋਈ ਚੀਨੀ ਲੈ ਲਵਾਂਗੇ। ਇੱਕ ਕੌਲੀ ਅਸੀਂ ਮਲਾਈ ਦੀ ਲੈ ਲਵਾਂਗੇ। ਇਹ ਮਲਾਈ ਅਸੀਂ ਤਾਜ਼ੇ ਦੁੱਧ ਤੋਂ ਲਾਈ ਹੈ। ਹੁਣ ਅਸੀਂ barfi ਬਣਾਉਣ ਦੇ ਲਈ ਇੱਕ ਬਾਊਲ ਲੈ ਲਵਾਂਗੇ ਅਤੇ ਉਸ ਦੇ ਵਿੱਚ ਇੱਕ ਕੌਲੀ ਨਾਰੀਅਲ ਦਾ ਬੂਰਾ ਅਸੀਂ ਪਾ ਦੇਵਾਂਗੇ, ਜੋ ਕਿ ਅਸੀਂ ਮਿਣ ਕੇ ਲਿਆ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਅੱਧੀ ਕੌਲੀ ਪੀਸੀ ਹੋਈ ਚੀਨੀ ਦੀ। ਚੀਨੀ ਪਾਉਣ ਤੋਂ ਬਾਅਦ ਅਸੀਂ ਐਡ ਕਰਾਂਗੇ ਪੀਸੀਆਂ ਹੋਈਆਂ ਛੋਟੀਆਂ ਇਲਾਇਚੀਆਂ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਮਲਾਈ, ਜੋ ਕਿ ਅਸੀਂ ਇੱਕ ਕੌਲੀ ਲਈ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚਮਚੇ ਦੇ ਨਾਲ ਮਿਕਸ ਕਰ ਲਵਾਂਗੇ। ਉਸ ਤੋਂ ਬਾਅਦ ਅਸੀਂ ਇਸ ਨੂੰ ਹੱਥਾਂ ਦੇ ਨਾਲ ਆਟੇ ਦੀ ਤਰ੍ਹਾਂ ਗੁੰਨ ਕੇ ਤਿਆਰ ਕਰ ਲਵਾਂਗੇ। ਅਸੀਂ ਚੰਗੀ ਤਰ੍ਹਾਂ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ ਅਤੇ ਇਸ ਨੂੰ ਇੱਕ ਡੋ ਦੀ ਤਰ੍ਹਾਂ ਬਣਾ ਲਵਾਂਗੇ। ਅਸੀਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਦੇ ਹੋਏ ਇੱਕ ਵਧੀਆ ਡੋ ਬਣਾ ਕੇ ਤਿਆਰ ਕਰ ਲਿਆ ਹੈ। ਅਸੀਂ barfi ਨੂੰ ਬਣਾਉਣ ਦੇ ਲਈ ਇੱਕ ਟਰੇ ਲੈ ਲਵਾਂਗੇ ਅਤੇ ਉਸ ਦੇ ਉੱਪਰ ਥੋੜ੍ਹਾ ਜਿਹਾ ਘਿਓ ਗਰੀਸ ਕਰ ਦੇਵਾਂਗੇ। ਟਰੇ ਉੱਪਰ ਘਿਓ ਗਰੀਸ ਕਰਨ ਨਾਲ ਸਾਡੀ barfi ਟਰੇ ਦੇ ਨਾਲ ਚਿਪਕੇਗੀ ਨਹੀਂ। ਹੁਣ ਅਸੀਂ barfi ਦਾ ਤਿਆਰ ਕੀਤਾ ਡੋ ਇਸ ਟਰੇ ਦੇ ਉੱਪਰ ਰੱਖ ਕੇ ਹੱਥਾਂ ਨਾਲ ਸੈੱਟ ਕਰ ਦੇਵਾਂਗੇ ਅਤੇ ਇਸ ਦੀ ਇੱਕ ਪਤਲੀ ਜਿਹੀ ਲੇਅਰ ਬਣਾ ਲਵਾਂਗੇ। ਹੱਥਾਂ ਦੇ ਨਾਲ ਹਲਕਾ ਹਲਕਾ ਪ੍ਰੈਸ ਕਰਨ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਦੇ ਨਾਲ barfi ਨੂੰ ਸੈੱਟ ਕਰ ਲਵਾਂਗੇ। ਇੱਥੇ ਹੁਣ ਅਸੀਂ ਤਿਆਰ ਕੀਤੀ barfi ਦੇ ਮਿਸ਼ਰਣ ਨੂੰ 10 ਮਿੰਟ ਦੇ ਲਈ ਫ੍ਰਿਜ ਦੇ ਵਿੱਚ ਰੱਖ ਦੇਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਦੇ ਨਾਲ ਸੈੱਟ ਹੋ ਜਾਵੇ। 10 ਮਿੰਟ ਬਾਅਦ ਅਸੀਂ ਹੁਣ ਇਸ ਨੂੰ ਚਾਕੂ ਦੇ ਨਾਲ ਕੱਟ ਲਵਾਂਗੇ। ਅਸੀਂ ਇਸ ਨੂੰ ਛੋਟੇ-ਛੋਟੇ ਪੀਸਾਂ ਦੇ ਵਿੱਚ ਕੱਟ ਕੇ ਤਿਆਰ ਕਰਾਂਗੇ। ਅਸੀਂ barfi ਨੂੰ ਚੌਰਸ ਸ਼ੇਪ ਦੇ ਵਿੱਚ ਕੱਟ ਕੇ ਤਿਆਰ ਕਰਾਂਗੇ। ਤੁਸੀਂ barfi ਨੂੰ ਜਿਹੋ ਜਿਹੀ ਸ਼ੇਪ ਦੇਣਾ ਚਾਹੋ ਦੇ ਸਕਦੇ ਹੋ।
ਅਸੀਂ ਇੱਥੇ barfi ਦੇ ਸਾਰੇ ਪੀਸ ਕੱਟ ਕੇ ਤਿਆਰ ਕਰ ਲਏ ਆ ਤੇ ਹੁਣ ਅਸੀਂ ਇਹਨਾਂ ਨੂੰ ਇੱਕ ਇੱਕ ਕਰਕੇ ਪਲੇਟ ਦੇ ਵਿੱਚ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਆ ਕਿ ਬਹੁਤ ਹੀ ਘੱਟ ਸਮੇਂ ਦੇ ਵਿੱਚ ਅਸੀਂ ਬਹੁਤ ਹੀ ਵਧੀਆ barfi ਬਣਾ ਕੇ ਤਿਆਰ ਕਰ ਲਈ ਹੈ। ਇਹ barfi ਜਿੰਨੀ ਸੋਹਣੀ ਦੇਖਣ ਨੂੰ ਲੱਗ ਰਹੀ ਹੈ, ਉਹ ਤੋਂ ਕਿਤੇ ਵੱਧ ਖਾਣੇ ਨੂੰ ਸਵਾਦ ਹੋਊਗੀ। ਅਸੀਂ ਇੱਥੇ ਬਿਨਾਂ ਗੈਸ ਨੂੰ ਜਲਾਏ ਹੀ ਬਹੁਤ ਵਧੀਆ barfi ਬਣਾ ਕੇ ਤਿਆਰ ਕਰ ਲਈ ਹੈ। ਅਸੀਂ ਇਸ barfi ਵਿੱਚ ਨਾ ਤਾਂ ਕੋਈ ਮਾਵਾ ਪਾਇਆ ਹੈ, ਨਾ ਹੀ ਕੋਈ ਚਾਸ਼ਨੀ ਬਣਾਈ ਹੈ, ਫਿਰ ਵੀ ਸਾਡੀ barfi ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਉਮੀਦ ਹੈ ਕਿ ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਹੋਰ ਬਹੁਤ ਸਾਰੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।